ਮੇਰਾ ਵਿਨੇ ਮਹਾਜਨ ਹੈ ਜੀ। ਇਹ ਮੇਰੀ ਕਿਤਾਬਾਂ ਦੀ ਦੁਕਾਨ ਹੈ, ਜਿਹੜੀ ਮੈਂ 1995 ਤੋਂ ਲਗਾਤਾਰ ਅੱਡਾ ਬਰਿਆਰ 'ਚ ਕਰ ਰਿਹਾ। ਤੇ 2011 'ਚ ਵੀ ਇੱਕ ਵਾਰੀ ਮੇਰੇ ਤੇ ਮਾਰ ਪਈ ਸੀਗੀ ਸੜਕਾਂ ਦੀ। ਸੜਕਾਂ ਚੌੜੀਆਂ ਹੋਣ ਕਰਕੇ ਮੇਰੀ ਦੁਕਾਨ ਜਿਹੜੀ ਬੇਅੰਤ ਕਾਲਜ ਦੇ ਸਾਹਮਣੇ ਸੀਗੀ, ਉਹ ਢੱਠ ਗਈ ਸੀਗੀ ਤੇ ਮੈਂ ਕਿਰਾਏਦਾਰ, ਮੈਨੂੰ ਕੁਝ ਮਿਲਿਆ ਨਹੀਂ। ਤੇ ਮੇਰੀ ਇਹ ਦੁਕਾਨ ਜਿਹੜੀ ਹੁਣ ਹੈਗੀ ਆ, ਜਿਹੜੀ ਤੁਸੀਂ ਦੇਖ ਰਹੇ ਹੋ ਪਿੱਛੇ, ਮੈਂ ਉਸ ਟਾਈਮ ਖਰੀਦੀ ਸੀ, ਗੋਦਾਮ ਬਣਾਇਆ ਸੀ, ਇਹਨੂੰ ਮੈਂ ਦੁਕਾਨ ਬਣਾ ਲਿਆ ਸੀ। ਇੱਕ ਦੁਕਾਨ ਮੈਂ ਪਹਿਲੇ ਐ ਵਾਲੀ ਖਰੀਦੀ ਸੀਗੀ, ਕਿਤਾਬਾਂ ਦੀ ਦੁਕਾਨ ਸੀ, ਤੇ ਇਹਨੂੰ ਉੱਪਰ ਬਣਾ ਲਿਆ ਸੀ ਤਿੰਨ ਮੰਜ਼ਲ। ਫਿਰ ਪਰਮਾਤਮਾ ਨੇ ਹਿੰਮਤ ਦਿੱਤੀ, ਪੈਸੇ ਜਦੋਂ ਜੋੜੇ ਤੇ ਨਾਲ ਦੀਆਂ ਦੋ ਦੁਕਾਨਾਂ ਖਰੀਦੀਆਂ ਸੀ। ਤੇ 5-6 ਸਾਲ ਪਹਿਲੇ ਮੈਂ ਉੱਪਰ ਬਿਲਡਿੰਗ ਬਣਾਈ ਸੀਗੀ। ਤੇ 27 ਤਰੀਕ ਨੂੰ ਸ਼ਾਮੀ ਮੇਰੇ ਲੜਕੇ ਦਾ ਫੋਨ ਆਇਆ, ਮੈਂ ਘਰ ਗਿਆ ਸੀ, ਗਣਪਤੀ ਪੂਜਾ ਸੀ, ਤੇ ਲੜਕਾ ਕਹਿੰਦਾ ਵੀ ਭਈਆ ਦਰਵਾਜ਼ਾ ਨਹੀਂ ਬੰਦ ਹੋ ਰਿਹਾ। ਮੈਂ ਕਿਹਾ ਖਿੱਚ ਕੇ ਬੰਦ ਕਰ ਦੇ, ਕੋਈ ਗੱਲ ਨਹੀਂ। ਕਹਿੰਦੇ ਨਹੀਂ, ਬੰਦ ਹੀ ਨਹੀਂ ਹੋ ਰਿਹਾ, ਤੁਹਾਨੂੰ ਆਉਣਾ ਪੈਣਾ। ਮੈਂ ਜਿਸ ਤਰ੍ਹਾਂ ਜਿਸ ਤਰ੍ਹਾਂ ਦੁਕਾਨ ਤੇ ਆਇਆ, ਆ ਕੇ ਦੇਖਿਆ ਵੀ ਪਿੱਲਰ ਅੰਦਰ ਵੜ ਗਿਆ ਹੋਇਆ ਸੀ ਤੇ ਇਸ ਤਰ੍ਹਾਂ ਦਾ ਜਿਹੜਾ ਦਰਵਾਜ਼ਾ ਸੀ ਉਧਰ, ਉਹ ਬਿਲਕੁਲ ਬੰਦ ਨਹੀਂ ਹੋ ਰਿਹਾ ਸੀ, ਟਾਈਟ ਹੋ ਗਿਆ ਸੀ। ਫਿਰ ਮੈਂ ਇੱਥੇ ਇੱਕ ਕੁੰਦਨ ਕਾਰਪੈਂਟਰ ਹੈਗਾ, ਉਹਨੂੰ ਬੁਲਾ ਕੇ ਲਿਆਇਆ ਰਾਤੀ 8 ਵਜੇ। ਉਹਨੇ ਜੱਦੋ ਜਹਿਦ ਕਰਕੇ ਕਿਸੇ ਤਰ੍ਹਾਂ ਸਾਡਾ ਸ਼ਟਰ 9, 9:30 ਵਜੇ ਬੰਦ ਕਰ ਦਿੱਤਾ। ਮੈਂ ਘਰ ਚਲਾ ਗਿਆ। ਅਗਲੇ ਦਿਨ ਜਦੋਂ ਆਇਆ, ਦੁਕਾਨ ਤੇ ਕਾਫੀ ਰਸ਼ ਸੀਗਾ, ਸਾਰੇ ਖਲੋਤੇ ਸੀ ਵੀ ਉਹਨਾਂ ਨੇ ਕਿਹਾ ਵੀ ਤੇਰੀ ਤਾਂ ਬਿਲਡਿੰਗ ਦੇ ਵਿੱਚ 3-4 ਇੰਚ ਨਾਲ ਦੇ ਨਾਲੋਂ ਗੈਪ ਆ ਗਿਆ ਤੇ 5 ਫੁੱਟ ਦਾ ਗੈਪ ਆ ਗਿਆ। ਤੇ ਫਿਰ ਇੰਜੀਨੀਅਰ ਸਾਹਿਬ ਨੇ ਦੱਸਿਆ ਵੀ ਇਹ 5 ਫੁੱਟ ਦਾ ਗੈਪ ਨਹੀਂ ਹੈ, 1 ਫੁੱਟ ਘੱਟੋ ਘੱਟ ਤੁਹਾਡੀ ਦੁਕਾਨ ਜਿਹੜੀ ਹੈ ਪਿੱਛੋਂ ਬੈਠ ਗਈ ਹੈ। ਤੇ ਹੁਣ ਪਿੱਲਰ ਤੋੜਨ ਨਾਲ ਕੀ ਹੋਇਆ ਵੀ ਸਾਰੀਆਂ ਟਾਈਲਾਂ ਦੁਕਾਨ ਦੀਆਂ ਟੁੱਟ ਗਈਆਂ ਤੇ ਜਿਹੜਾ ਕਿ ਪੈਪ ਪੂਪ ਪਏ ਦਾ ਸੀਗਾ ਸੀਵਰੇਜ ਦਾ, ਉਹ ਵੀ ਟੁੱਟ ਗਿਆ, ਕਨੈਕਸ਼ਨ ਵੀ ਟੁੱਟ ਗਿਆ। ਤੇ ਜਿਵੇਂ ਕਿ ਸੱਟ ਲੱਗਦੀ ਹੈ ਤੇ ਪਹਿਲੇ ਬੰਦਾ ਪੱਟੀ ਕਰਾਉਂਦਾ, ਤੇ ਜਿੰਨੀ ਕੁ ਪੱਟੀ ਕਰਾਉਣ ਜੋਗਾ ਸੀਗਾ ਮੈਂ ਕਰਾ ਲਈ ਆ। ਬਾਕੀ ਸਰਕਾਰ ਅੱਗੇ ਦਰਖਾਸਤ ਹੈ ਵੀ ਜੇ ਮਤਲਬ ਪਾਣੀ ਦੇ ਹੜ੍ਹਾਂ ਦੀ ਬਾਰਿਸ਼ ਕਰਕੇ ਜਿਹੜਾ ਮੇਰਾ ਨੁਕਸਾਨ ਆਇਆ, ਉਹਨੂੰ ਮੁੱਖ ਰੱਖਦੇ ਹੋਏ ਜੇ ਮੇਰੀ ਕੋਈ ਮਦਦ ਕਰ ਸਕਦੇ ਆ ਤੇ ਮੈਂ ਸਰਕਾਰ ਦਾ ਧੰਨਵਾਦੀ ਹੋਵਾਂਗਾ। ਕਿਤਾਬਾਂ ਨੂੰ ਤਾਂ ਸਰ ਇਹ ਆ ਵੀ ਦੀਮਕ ਹੁਣ ਅੰਦਰੋਂ ਨਿਕਲ ਰਹੀ ਆ ਹਰ ਖਾਨੇ ਦੇ ਵਿੱਚੋਂ, ਜਿੱਥੋਂ ਜਿੱਥੋਂ ਦੁਕਾਨ ਪੱਟੀ ਆ, ਫਰਸ਼ ਪੱਟਿਆ, ਉੱਥੋਂ ਦੀਮਕ ਨਿਕਲ ਰਹੀ ਆ। ਤੇ ਉਹ ਦੀਮਕ ਜਿਹੜੀ ਕਿਤਾਬ ਨੂੰ ਪੈਂਦੀ ਆ, ਉਹ ਕਿਤਾਬ ਨੂੰ ਨਾਲ ਹੀ ਖਾ ਜਾਂਦੀ ਆ। ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਕਿਤਾਬ 400-500 ਦੀ ਕਿਤਾਬ ਆ ਤੇ ਇਹ ਸਾਰੀ ਕਿਤਾਬ ਹੌਲੀ ਹੌਲੀ ਖਤਮ ਹੋ ਗਈ ਆ। ਇਹ ਕਿਤਾਬ ਕਿਸੇ ਨੇ ਲੈਣੀ ਨਹੀਂ ਹੁਣ ਮੇਰੇ ਕੋਲ, ਨਵੀਂ ਕਿਤਾਬ ਆ ਬਿਲਕੁਲ। ਤੇ ਇਸ ਤਰ੍ਹਾਂ ਦੇ ਕੱਲ੍ਹ 100 ਸੈਂਪਲ ਪੇਪਰ ਜਿਹੜੇ ਸੀਗੇ, ਉਹ ਸਾਡੇ ਖਰਾਬ ਹੋ ਗਏ ਸੀਗੇ। ਦੋਵਾਂ ਖਾਨਿਆਂ ਦੇ ਵਿੱਚ ਪਤਲੇ ਪਤਲੇ ਸੈਂਪਲ ਪੇਪਰ ਹੁੰਦੇ ਆ, ਤੇ ਉਹ ਵੀ ਸੈਂਪਲ ਪੇਪਰ ਦਾ ਸਾਡਾ ਨੁਕਸਾਨ ਹੋਇਆ, ਸਾਰਿਆਂ ਨੂੰ ਸਿਉਂਕ ਲੱਗ ਗਈ ਸੀ। ਉਹ ਵੀ ਅਸੀਂ ਇੱਥੇ ਢੇਰੀ ਲਾਏ ਹੋਏ ਅੰਦਰ, ਤੁਸੀਂ ਦੇਖ ਸਕਦੇ ਹੋ। ਹੱਲ ਇਹੀ ਦੱਸਿਆ ਗਿਆ ਭਾਜੀ ਵੀ ਉਹ ਕਹਿੰਦੇ ਆ ਵੀ ਜੈਕ ਸਿਸਟਮ ਹੁੰਦਾ ਕੋਈ, ਲਗਾ ਕੇ ਤੇ ਥੱਲੇ ਨੀਹਾਂ ਭਰ ਦਿੰਦੇ ਆ। ਤੇ ਉਹ ਜੈਕ ਸਿਸਟਮ ਜੇ ਲਗਵਾਉਣਾ ਤੇ 2-2.5 ਲੱਖ ਰੁਪਏ ਦਾ ਖਰਚਾ ਦੱਸ ਰਹੇ ਆ। ਤੇ ਹੁਣ ਕੀ ਕਹਿ ਸਕਦੇ ਆ ਸਰ, ਜਦੋਂ ਦਾ ਕਰੋਨਾ ਆਇਆ ਉਸ ਤੋਂ ਬਾਅਦ ਕਿਤਾਬਾਂ ਦਾ ਕੰਮ ਬਿਲਕੁਲ ਹੀ ਖਤਮ ਹੈ। ਤੇ ਕਿਸੇ ਤਰ੍ਹਾਂ ਬ੍ਰੈਡ ਵੇਚ ਕੇ, ਚਿਪਸ ਵੇਚ ਕੇ ਆਪਣੀ ਦੁਕਾਨ ਚਲਾ ਰਿਹਾ, ਪਰਿਵਾਰ ਚਲਾ ਰਿਹਾ। ਅੱਡਾ ਮਤਲਬ ਕਿ ਬਣਿਆ ਹੋਇਆ ਤੇ ਕੰਮ ਛੱਡਣ ਨੂੰ ਦਿਲ ਨਹੀਂ ਕਰਦਾ ਵੀ ਕਿਤੇ ਹੋਰ ਜਾ ਕੇ ਕੀ ਕੰਮ ਕਰਾਂਗਾ। ਤੇ ਬੁੱਕਸ ਦਾ ਕੰਮ ਤਾਂ ਬਹੁਤ ਘੱਟ ਹੈਗਾ, ਕਿਉਂਕਿ ਅੱਜ ਕੱਲ੍ਹ PDF ਦਾ ਟਾਈਮ ਹੈ, ਸਾਰੇ ਟੀਚਰ PDF ਦੇ ਦਿੰਦੇ ਆ ਤੇ ਬੱਚੇ PDF ਤੋਂ ਪੜ੍ਹ ਲੈਂਦੇ ਆ। ਤੇ ਮਤਲਬ ਕੀ ਦੱਸੀਏ ਸਰ, ਜਿਹਨੂੰ ਕਿਹਾ ਜਾਂਦਾ ਵੀ ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ।
ਨਹੀਂ ਸਰ, ਹੁਣੇ ਪਤਾ ਲੱਗਾ ਵੀ ਪਰਸੋਂ ਜਿਵੇਂ ਮੋਦੀ ਜੀ ਆਏ, ਉਹ ਕਹਿ ਗਏ ਵੀ ਆਮ ਦੁਕਾਨਦਾਰ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਵੀ ਦੱਸ ਸਕਦੇ ਆ, ਤੇ ਉਹਦੇ ਬਾਰੇ ਵਿਚਾਰ ਕਰ ਰਹੇ ਆ ਵੀ ਅੱਜ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇ ਦਿੱਤੀ ਜਾਏ।